ਮੈਂ sarwansinghpandher ਇਸ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ। ਮੇਰੇ ਪਿੱਛੇ ਹਰਿਆਣਾ ਕੇਂਦਰ ਦਾ ਨਾਕਾ, ਅਰਧ ਸੈਨਿਕ ਫੋਰਸ ਤੁਹਾਨੂੰ ਨਜ਼ਰ ਆਉਣਗੇ। ਔਰ ਇਹ ਦੇਖੋ, ਨਿਆਂਪਾਲਿਕਾ ਦੇ ਫੈਸਲੇ ਤੋਂ ਬਾਅਦ ਇਹ ਸੱਚ ਹੋ ਗਿਆ ਵੀ ਇਹ ਰਾਹ ਹਰਿਆਣਾ ਗਵਰਨਮੈਂਟ ਨੇ ਤੇ ਕੇਂਦਰ ਨੇ ਡੱਕੇ ਆ। ਕੱਲਾ ਇਹ ਗੱਲ ਕਹਿ ਕੇ ਵੀ ਲਾਅ ਐਂਡ ਆਰਡਰ ਦਾ ਮਸਲਾ, ਜਿੱਥੇ ਅਸੀਂ ਬੈਠੇ ਪੰਜਾਂ ਮਹੀਨਿਆਂ ਤੋਂ ਕੋਈ ਲਾਅ ਐਂਡ ਆਰਡਰ ਦੀ ਵਿਗਾੜ ਨਹੀਂ ਆਇਆ, ਕੋਈ ਮਸਲਾ ਨਹੀਂ ਹੋਇਆ। ਹਰਿਆਣਾ ਸਰਕਾਰ ਬਰੀ ਨਹੀਂ ਹੋ ਸਕਦੀ ਜੋ ਟਰਾਂਸਪੋਰਟਰਾਂ ਦਾ, ਵਪਾਰੀਆਂ ਦਾ, ਆਮ ਜਨਤਾ ਦਾ ਨੁਕਸਾਨ ਕੀਤਾ ਹੈਗਾ। ਇਹਦੀ ਜਵਾਬਦੇਹੀ ਹਰਿਆਣਾ ਸਰਕਾਰ ਨੂੰ ਦੇਣੀ ਪਊਗੀ। ਦੂਸਰਾ, ਸਤਾਰਾਂ ਅਠਾਰਾਂ ਦਾ ਮੋਰਚਾ ਸਾਡਾ ਜਾਰੀ ਆ, ਜਾਰੀ ਆ, ਇਹ ਹੋਊਗਾ ਜਦੋਂ ਤੱਕ ਨਵਦੀਪ ਦੀ ਰਿਹਾਈ ਨਹੀਂ ਕਰਦੀ ਸਰਕਾਰ ਐਸਪੀ ਅੰਬਾਲਾ ਦੇ ਖਿਲਾਫ। ਔਰ ਇਹ ਤੋਂ ਅਗਾਂਹ ਬਾਈ ਨੂੰ ਅਸੀਂ ਨਵੀਂ ਦਿੱਲੀ ਵਿੱਚ ਕਨਸਟੀਟਿਊਸ਼ਨ ਕਲੱਬ ਦੇ ਵਿੱਚ ਕਨਵੈਨਸ਼ਨ ਕਰਾਵਾਂਗੇ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ, ਤੇ ਬੁੱਧੀਜੀਵੀਆਂ ਉੱਥੇ ਸੱਦੇ ਜਾਣਗੇ। ਇਹ ਤੋਂ ਅਗਾਂਹ ਵਿਰੋਧੀ ਧਿਰਾਂ ਦੇ ਲੀਡਰਾਂ ਨੂੰ ਵੀ ਮਿਲਿਆ ਜਾਊਗਾ। ਸਾਡਾ ਬਾਰਡਰ ਖੁੱਲਣ ਤੇ ਨਜ਼ਰੀਆ ਕੀ ਆ, ਇਹ ਤੋਂ ਅਗਾਂਹ ਸਾਡਾ ਜਿਹੜਾ ਵਾ ਉਹ ਸ਼ਾਰਟ ਗਨ ਤੇ ਜੋ ਰੌਲਾ ਪੈ ਰਿਹਾ ਉਹਦੇ ਤੇ ਨਜ਼ਰੀਆ ਕੀ ਆ, ਇਹ ਚੰਡੀਗੜ੍ਹ ਦੀ ਪੀਸੀ ਦੇ ਵਿੱਚ ਸਪਸ਼ਟ ਕੀਤਾ ਜਾਊਗਾ। ਇਹ ਮੋਰਚਾ ਆਪਣੀਆਂ ਮੰਗਾਂ ਮਨਾਉਣ ਤੱਕ ਜਾਰੀ ਰਹੂਗਾ। ਵੱਧ ਤੋਂ ਵੱਧ ਕਿਸਾਨਾਂ ਮਜ਼ਦੂਰਾਂ ਨੂੰ ਇਸ ਮੋਰਚੇ 'ਚ ਪਹੁੰਚਣ ਦੀ ਅਪੀਲ ਆ। ਨਰਮਾ ਪੱਟੀ ਦੇ ਵਿੱਚ ਨਰਮੇ ਤੇ ਗੁਲਾਬੀ ਸੁੰਡੀ ਦਾ ਹਮਲਾ ਦੇਖਣ ਨੂੰ ਆਇਆ। ਪਹਿਲੋਂ ਝੋਨੇ ਹੇਠ ਰਕਬਾ ਜਿਹੜਾ ਵਧੇ ਵਧਿਆ ਵਾ ਤੇ ਨਰਮੇ ਦਾ ਘਟਿਆ ਵਾ। ਜੇ ਹੁਣ ਸਰਕਾਰ ਨੇ ਇਹ ਨਾ ਸੰਭਾਲਿਆ ਤੇ ਡਿਵਰਸੀਫਿਕੇਸ਼ਨ ਵਾਲੀ ਗੱਲ ਫੇਲ ਹੋਊਗੀ। ਤੋ ਇਸ ਕਰਕੇ ਨਰਮਾ ਪੱਟੀ ਦੇ ਕਿਸਾਨਾਂ ਦੀਆਂ ਮੁਸ਼ਕਲਾਂ ਵੱਲ ਧਿਆਨ ਦਿੱਤਾ ਜਾਵੇ। ਧੰਨਵਾਦ।